ਪੇਸ਼ ਕੀਤੀ ਮੰਚ ਤੋਂ। ਤੁਹਾਡੀ ਪੁਸਤਕ ਲਈ ਅਸੀਂ ਫਿਰ ਦੁਆਵਾਂ ਕਰਦੇ ਹਾਂ, ਉਹ ਕੋਈ ਸ਼ਿਕਵਾ ਨਹੀਂ ਸੀ। ਮੈਂ ਮੈਂ ਪਰੰਪਰਾ ਦੀ ਗੱਲ ਕਰ ਰਿਹਾ ਵੀ ਪਰੰਪਰਾ ਕੀ ਹੈ, ਪਰ ਪਰੰਪਰਾ ਜਿਹੜੀ ਹੈ ਟੁੱਟ ਰਹੀ ਹੈ। ਭਾਸ਼ਾ ਵਿਭਾਗ ਦੇ ਡਾਇਰੈਕਟਰ ਦੇ ਕਮਰੇ ਜਾ ਕੇ ਪੁਸਤਕ ਲੋਕ ਅਰਪਣ ਕਰਨੀ, ਮੈਨੂੰ ਲੱਗਦਾ ਸੀ ਪੁਸਤਕ ਨਾਲ ਇਨਸਾਫ ਨਹੀਂ ਕਰ ਰਹੇ, ਕਿਉਂਕਿ ਭਾਸ਼ਾ ਵਿਭਾਗ ਡਾਇਰੈਕਟਰ ਜਿਹੜੇ ਪਹਿ- ਪਹਿਲਾਂ ਰਹੇ ਨੇ, ਹੋ ਸਕਦਾ ਉਹ ਸਾਹਿਤ ਬਾਰੇ ਥੋੜ੍ਹਾ ਬਹੁਤਾ ਰੱਖਦੇ ਹੋਣਗੇ, ਮੱਸ ਰੱਖਦੇ ਹੋਣਗੇ ਕੋਈ ਬੋਲ, ਪਰ ਇਹ ਜਿਹੜੇ ਹੁਣ ਡਾਇਰੈਕਟਰ ਨੇ ਮੈਨੂੰ ਤਾਂ ਲੱਗਦਾ ਕੋਈ ਸ਼ਬਦ ਬੋਲਦੇ ਹੀ ਨਹੀਂ, ਕੋਈ ਕਿਸ਼ਤਾਂ 'ਚ ਬੋਲਦੇ ਨੇ।
ਕੁਛ ਨਹੀਂ ਰੱਖਦੇ ਜੀ, ਉਹ ਬਿਲਕੁਲ ਸਹੀ ਸਹੀ।
ਲਓ ਹੋਰ ਸੁਣ ਲਓ ਜੀ, ਸਰੋਤੇ ਨੇ। ਸੋ ਇਸ ਕਰਕੇ ਅਸੀਂ ਇਹ ਨਹੀਂ ਕਹਿੰਦੇ ਤੁਸੀਂ ਜਿੱਥੇ ਮਰਜ਼ੀ ਪੁਸਤਕ ਲੋਕ ਅਰਪਣ ਕਰੋ, ਅਸੀਂ ਤਾਂ ਕਹਿੰਦੇ ਤੁਸੀਂ ਚੌਂਕ 'ਚ ਖੜ੍ਹ ਕੇ ਕਰੋ, ਉਹ ਮੰਚ ਬੈਟਰ ਹੈ। ਲੋਕਾਂ ਦੇ ਵਿੱਚ ਲੋਕਾਂ ਦੇ ਵਿੱਚ ਜਾਣੀ ਚਾਹੀਦੀ। ਸਾਡੀ ਰਚਨਾ ਜਿੰਨੀ ਦੇਰ ਤੱਕ ਲੋਕਾਂ 'ਚ ਨਹੀਂ ਜਾਂਦੀ, ਕਮਰਿਆਂ ਦੇ ਵਿੱਚ, ਏਸੀ ਕਮਰਿਆਂ ਦੇ ਵਿੱਚ ਰਚਨਾ ਨਹੀਂ ਪ੍ਰਵਾਨ ਹੁੰਦੀ। ਸੋ ਤੁਸੀਂ ਜੋ ਵੀ ਉਦਮ ਕੀਤਾ ਉਹਦੇ ਲਈ ਤੁਹਾਨੂੰ ਬਹੁਤ ਬਹੁਤ ਮੁਬਾਰਕ।